ਪੰਜਾਬ ਦੇ ਮਸ਼ਹੂਰ ਗਾਇਕ Khan Saab ਦੀ ਮਾਤਾ ਤੋਂ ਬਾਅਦ ਉਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ। ਉਹਨਾਂ ਤੇ ਮੁੜ ਦੁੱਖਾਂ ਦਾ ਪਹਾੜ ਟੁੱਟਿਆ। ਗਾਇਕ ਦੀ ਮਾਤਾ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਪਿਤਾ ਇਕਬਾਲ ਮੁਹੰਮਦ ਵੀ ਦੁਨੀਆ ਤੋਂ ਰੁਖਸਤ ਹੋ ਗਏ ਨੇ। Khan Saab ਦੇ ਪਿਤਾ ਨੂੰ ਦੁਪਹਿਰ ਬਾਰਾਂ ਵਜੇ ਸਪੁਰਦ ਖਾਕ ਕੀਤਾ ਗਿਆ। ਕਪੂਰਥਲਾ ਦੇ ਪਿੰਡ ਪੰਡਾਲ ਡੋਨਾ ਵਿੱਚ ਅੰਤਿਮ ਰਸਮਾਂ ਕੀਤੀਆਂ ਗਈਆਂ। ਜਾਣਕਾਰੀ ਮੁਤਾਬਕ Khan Saab ਦੇ ਪਿਤਾ ਦਾ ਦੇਹਾਂਤ ਹਾਰਟ ਅਟੈਕ ਨਾਲ ਹੋਇਆ। ਦੱਸਿਆ ਜਾ ਰਿਹਾ ਹੈ ਕਿ ਸੋਮਵਾਰ ਸਵੇਰੇ ਉਹ ਬਾਥਰੂਮ 'ਚ ਨਹਾ ਕੇ ਜਦੋਂ ਉਹਨਾਂ ਨੂੰ ਦਿਲ ਦਾ ਦੌਰਾ ਪਿਆ, ਇਸ ਤੋਂ ਬਾਅਦ ਉਹਨਾਂ ਨੂੰ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। Khan Saab ਦੀ ਮਾਂ ਪ੍ਰਵੀਨ ਬੇਗਮ ਦਾ ਸਿਰਫ ਸਤਾਰਾਂ ਦਿਨ ਪਹਿਲਾਂ ਦੇਹਾਂਤ ਹੋਇਆ ਸੀ ਤੇ Khan Saab ਦੇ ਪਿਤਾ ਇਸ ਗੱਲ ਤੋਂ ਦੁਖੀ ਸਨ। Khan Saab ਨੇ ਕੈਨੇਡਾ ਵਿੱਚ ਵੀ ਆਪਣਾ ਸ਼ੋਅ ਰੱਦ ਕਰ ਦਿੱਤਾ, ਕਪੂਰਥਲਾ ਵਾਪਸ ਆ ਗਏ ਤੇ ਆਪਣੀ ਮਾਂ ਨੂੰ ਸਪੁਰਦ ਖਾਕ ਕੀਤਾ ਸੀ ਤੇ ਉਹਨਾਂ ਦੇ ਪਿਤਾ ਦੀ ਵੀ ਤਿੰਨ ਹਫ਼ਤਿਆਂ ਦੀ ਮੌਤ ਨੇ ਗਾਇਕ ਅਤੇ ਪਰਿਵਾਰ ਨੂੰ ਸੋਗ ਵਿੱਚ ਡੋਬ ਦਿੱਤਾ। ਪੰਜਾਬ ਦੇ ਮਸ਼ਹੂਰ ਗਾਇਕ Khan Saab ਦੀ ਮਾਤਾ ਤੋਂ ਬਾਅਦ ਉਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ। ਉਹਨਾਂ ਤੇ ਮੁੜ ਦੁੱਖਾਂ ਦਾ ਪਹਾੜ ਟੁੱਟਿਆ। ਗਾਇਕ ਦੀ ਮਾਤਾ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਪਿਤਾ ਇਕਬਾਲ ਮੁਹੰਮਦ ਵੀ ਦੁਨੀਆ ਤੋਂ ਰੁਖਸਤ ਹੋ ਗਏ ਨੇ। Khan Saab ਦੇ ਪਿਤਾ ਨੂੰ ਦੁਪਹਿਰ ਬਾਰਾਂ ਵਜੇ ਸਪੁਰਦ ਖਾਕ ਕੀਤਾ ਗਿਆ। ਕਪੂਰਥਲਾ ਦੇ ਪਿੰਡ ਪੰਡਾਲ ਡੋਨਾ ਵਿੱਚ ਅੰਤਿਮ ਰਸਮਾਂ ਕੀਤੀਆਂ ਗਈਆਂ। ਜਾਣਕਾਰੀ ਮੁਤਾਬਕ Khan Saab ਦੇ ਪਿਤਾ ਦਾ ਦੇਹਾਂਤ ਹਾਰਟ ਅਟੈਕ ਨਾਲ ਹੋਇਆ। ਦੱਸਿਆ ਜਾ ਰਿਹਾ ਹੈ ਕਿ ਸੋਮਵਾਰ ਸਵੇਰੇ ਉਹ ਬਾਥਰੂਮ 'ਚ ਨਹਾ ਕੇ ਜਦੋਂ ਉਹਨਾਂ ਨੂੰ ਦਿਲ ਦਾ ਦੌਰਾ ਪਿਆ, ਇਸ ਤੋਂ ਬਾਅਦ ਉਹਨਾਂ ਨੂੰ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। Khan Saab ਦੀ ਮਾਂ ਪ੍ਰਵੀਨ ਬੇਗਮ ਦਾ ਸਿਰਫ ਸਤਾਰਾਂ ਦਿਨ ਪਹਿਲਾਂ ਦੇਹਾਂਤ ਹੋਇਆ ਸੀ ਤੇ Khan Saab ਦੇ ਪਿਤਾ ਇਸ ਗੱਲ ਤੋਂ ਦੁਖੀ ਸਨ। Khan Saab ਨੇ ਕੈਨੇਡਾ ਵਿੱਚ ਵੀ ਆਪਣਾ ਸ਼ੋਅ ਰੱਦ ਕਰ ਦਿੱਤਾ, ਕਪੂਰਥਲਾ ਵਾਪਸ ਆ ਗਏ ਤੇ ਆਪਣੀ ਮਾਂ ਨੂੰ ਸਪੁਰਦ ਖਾਕ ਕੀਤਾ ਸੀ ਤੇ ਉਹਨਾਂ ਦੇ ਪਿਤਾ ਦੀ ਵੀ ਤਿੰਨ ਹਫ਼ਤਿਆਂ ਦੀ ਮੌਤ ਨੇ ਗਾਇਕ ਅਤੇ ਪਰਿਵਾਰ ਨੂੰ ਸੋਗ ਵਿੱਚ ਡੋਬ ਦਿੱਤਾ। ਪੰਜਾਬ ਦੇ ਮਸ਼ਹੂਰ ਗਾਇਕ Khan Saab ਦੀ ਮਾਤਾ ਤੋਂ ਬਾਅਦ ਉਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ। ਉਹਨਾਂ ਤੇ ਮੁੜ ਦੁੱਖਾਂ ਦਾ ਪਹਾੜ ਟੁੱਟਿਆ। ਗਾਇਕ ਦੀ ਮਾਤਾ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਪਿਤਾ ਇਕਬਾਲ ਮੁਹੰਮਦ ਵੀ ਦੁਨੀਆ ਤੋਂ ਰੁਖਸਤ ਹੋ ਗਏ ਨੇ। Khan Saab ਦੇ ਪਿਤਾ ਨੂੰ ਦੁਪਹਿਰ ਬਾਰਾਂ ਵਜੇ ਸਪੁਰਦ ਖਾਕ ਕੀਤਾ ਗਿਆ। ਕਪੂਰਥਲਾ ਦੇ ਪਿੰਡ ਪੰਡਾਲ ਡੋਨਾ ਵਿੱਚ ਅੰਤਿਮ ਰਸਮਾਂ ਕੀਤੀਆਂ ਗਈਆਂ। ਜਾਣਕਾਰੀ ਮੁਤਾਬਕ Khan Saab ਦੇ ਪਿਤਾ ਦਾ ਦੇਹਾਂਤ ਹਾਰਟ ਅਟੈਕ ਨਾਲ ਹੋਇਆ। ਦੱਸਿਆ ਜਾ ਰਿਹਾ ਹੈ ਕਿ ਸੋਮਵਾਰ ਸਵੇਰੇ ਉਹ ਬਾਥਰੂਮ 'ਚ ਨਹਾ ਕੇ ਜਦੋਂ ਉਹਨਾਂ ਨੂੰ ਦਿਲ ਦਾ ਦੌਰਾ ਪਿਆ, ਇਸ ਤੋਂ ਬਾਅਦ ਉਹਨਾਂ ਨੂੰ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। Khan Saab ਦੀ ਮਾਂ ਪ੍ਰਵੀਨ ਬੇਗਮ ਦਾ ਸਿਰਫ ਸਤਾਰਾਂ ਦਿਨ ਪਹਿਲਾਂ ਦੇਹਾਂਤ ਹੋਇਆ ਸੀ ਤੇ Khan Saab ਦੇ ਪਿਤਾ ਇਸ ਗੱਲ ਤੋਂ ਦੁਖੀ ਸਨ। Khan Saab ਨੇ ਕੈਨੇਡਾ ਵਿੱਚ ਵੀ ਆਪਣਾ ਸ਼ੋਅ ਰੱਦ ਕਰ ਦਿੱਤਾ, ਕਪੂਰਥਲਾ ਵਾਪਸ ਆ ਗਏ ਤੇ ਆਪਣੀ ਮਾਂ ਨੂੰ ਸਪੁਰਦ ਖਾਕ ਕੀਤਾ ਸੀ ਤੇ ਉਹਨਾਂ ਦੇ ਪਿਤਾ ਦੀ ਵੀ ਤਿੰਨ ਹਫ਼ਤਿਆਂ ਦੀ ਮੌਤ ਨੇ ਗਾਇਕ ਅਤੇ ਪਰਿਵਾਰ ਨੂੰ ਸੋਗ ਵਿੱਚ ਡੋਬ ਦਿੱਤਾ। ਪੰਜਾਬ ਦੇ ਮਸ਼ਹੂਰ ਗਾਇਕ Khan Saab ਦੀ ਮਾਤਾ ਤੋਂ ਬਾਅਦ ਉਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ। ਉਹਨਾਂ ਤੇ ਮੁੜ ਦੁੱਖਾਂ ਦਾ ਪਹਾੜ ਟੁੱਟਿਆ। ਗਾਇਕ ਦੀ ਮਾਤਾ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਪਿਤਾ ਇਕਬਾਲ ਮੁਹੰਮਦ ਵੀ ਦੁਨੀਆ ਤੋਂ ਰੁਖਸਤ ਹੋ ਗਏ ਨੇ। Khan Saab ਦੇ ਪਿਤਾ ਨੂੰ ਦੁਪਹਿਰ ਬਾਰਾਂ ਵਜੇ ਸਪੁਰਦ ਖਾਕ ਕੀਤਾ ਗਿਆ। ਕਪੂਰਥਲਾ ਦੇ ਪਿੰਡ ਪੰਡਾਲ ਦੋਨਾ ਵਿੱਚ ਅੰਤਿਮ ਰਸਮਾਂ ਕੀਤੀਆਂ ਗਈਆਂ। ਜਾਣਕਾਰੀ ਮੁਤਾਬਕ Khan Saab ਦੇ ਪਿਤਾ ਦਾ ਦੇਹਾਂਤ ਹਾਰਟ ਅਟੈਕ ਨਾਲ ਹੋਇਆ। ਦੱਸਿਆ ਜਾ ਰਿਹਾ ਹੈ ਕਿ ਸੋਮਵਾਰ ਸਵੇਰੇ ਉਹ ਬਾਥਰੂਮ 'ਚ ਨਹਾ ਕੇ ਜਦੋਂ ਉਹਨਾਂ ਨੂੰ ਦਿਲ ਦਾ ਦੌਰਾ ਪਿਆ, ਇਸ ਤੋਂ ਬਾਅਦ ਉਹਨਾਂ ਨੂੰ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। Khan Saab ਦੀ ਮਾਂ ਪ੍ਰਵੀਨ ਬੇਗਮ ਦਾ ਸਿਰਫ ਸਤਾਰਾਂ ਦਿਨ ਪਹਿਲਾਂ ਦੇਹਾਂਤ ਹੋਇਆ ਸੀ ਤੇ Khan Saab ਦੇ ਪਿਤਾ ਇਸ ਗੱਲ ਤੋਂ ਦੁਖੀ ਸਨ। Khan Saab ਨੇ ਕੈਨੇਡਾ ਵਿੱਚ ਵੀ ਆਪਣਾ ਸ਼ੋਅ ਰੱਦ ਕਰ ਦਿੱਤਾ, ਕਪੂਰਥਲਾ ਵਾਪਸ ਆ ਗਏ ਤੇ ਆਪਣੀ ਮਾਂ ਨੂੰ ਸਪੁਰਦ ਖਾਕ ਕੀਤਾ ਸੀ ਤੇ ਉਹਨਾਂ ਦੇ ਪਿਤਾ ਦੀ ਵੀ ਤਿੰਨ ਹਫ਼ਤਿਆਂ ਦੀ ਮੌਤ ਨੇ ਗਾਇਕ ਅਤੇ ਪਰਿਵਾਰ ਨੂੰ ਸੋਗ ਵਿੱਚ ਡੋਬ ਦਿੱਤਾ।